ਤੁਸੀਂ ਇੱਥੇ ਲਵਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਡਾਕਟਰੀ ਰਿਪੋਰਟਾਂ ਡਾਕਟਰੀ ਰਿਪੋਰਟਾਂ ਬਾਕੀ ਸਾਰੀਆਂ ਸਾਇੰਸ ਦੀਆਂ ਗੱਲਾਂ, ਵਿਗਿਆਨਕ ਨਾਲ ਜੁੜੀਆਂ ਗੱਲਾਂ ਇਹ ਭਰਾਵੋ ਜੁੜੀਆਂ ਹੁੰਦੀਆਂ। ਸੋ ਜਦੋਂ ਜਿਹੜੇ ਬਾਬੇ ਸਾਨੂੰ ਇਹ ਕਹਿੰਦੇ ਆ ਕਿ ਤੁਸੀਂ ਭਾਈ ਇੱਥੇ ਨਾਮ ਜਪੋ, ਇੱਥੇ ਸਾਡੇ ਡੇਰਿਆਂ ਤੇ ਆਓ, ਇੱਥੇ ਮੱਥੇ ਟੇਕੋ ਤੇ ਇੱਥੇ ਭਾਈ ਸੁੱਖਣਾ ਸੁੱਖੋ ਤੇ ਗਾਂਹ ਕਿੱਥੇ ਜਾਓਗੇ? ਸੁਰਗਾਂ 'ਚ। ਤੁਹਾਨੂੰ ਆਹੀ ਕਹਿੰਦੇ ਆ। ਪਰ ਇੱਕ ਗੱਲ ਨੋਟ ਕਰਕੇ ਦੇਖਿਓ ਭਰਾਵੋ, ਜਿੰਨੇ ਬਾਬੇ ਆ ਉਹਨਾਂ ਕੋਲੇ ਸੱਠ ਸੱਠ ਸੱਤਰ ਸੱਤਰ ਲੱਖ ਦੀਆਂ ਗੱਡੀਆਂ, ਉਹ ਗੱਡੀਆਂ ਦੇ ਵਿੱਚ ਇੰਨੀਆਂ ਸਹੂਲਤਾਂ, ਦੋ ਦੋ ਕਰੋੜ ਤੱਕ ਵੀ ਕਈ ਬਾਬਿਆਂ ਕੋਲੇ ਗੱਡੀਆਂ ਭਰਾਵੋ। ਜਦੋਂ ਤੁਸੀਂ ਸਾਡੇ ਇੱਥੇ ਬੈਠੇ ਹੋ ਤੇ ਜੇ ਇੱਥੇ ਇਕੱਲੀ ਚਾਹ ਪੀ ਰਹੇ ਹੋ, ਉੱਥੇ ਨਾਲ ਪਕੌੜਿਆਂ ਦਾ ਲੰਗਰ ਆ, ਤੁਸੀਂ ਕਿੱਥੇ ਜਾਓਗੇ? ਉੱਥੇ। ਜਦੋਂ ਬਾਬਿਆਂ ਨੂੰ ਪਤਾ ਵੀ ਇੱਥੇ ਕੁਛ ਨਹੀਂ ਧਰਤੀ ਤੇ, ਗਾਂਹ ਨਰਕ ਸੁਰਗ ਉੱਥੇ, ਸੁਰਗ ਉੱਥੇ ਆ, ਪਰੀਆਂ ਨੱਚਦੀਆਂ ਉੱਥੇ ਆ, ਮਾਲ ਪੂੜੇ ਮਿਲਦੇ ਆ। ਇੱਥੇ ਭਰਾਵੋ ਸੋਚ ਕੇ ਦੇਖੋ, ਉਹ ਬਾਬੇ ਬੰਦੂਕਾਂ ਵਾਲੇ ਇੰਨੇ ਬਾਡੀਗਾਰਡ ਕਿਉਂ ਰੱਖੀ ਫਿਰਦੇ ਆ? ਬਾਬਿਆਂ ਨੂੰ ਤਾਂ ਪਤਾ ਇੱਥੇ ਭਰਾਵੋ ਦੁਨੀਆ 'ਚ ਸਾਡਾ ਸਵਾਸ ਨਾ ਘਟ ਜੇ ਕਿਤੇ, ਸਾਨੂੰ ਗੋਲੀ ਨਾ ਮਾਰ ਜੇ ਕਿਤੇ ਕੋਈ, ਗਾਂਹ ਕੱਖ ਨਹੀਂ। ਬਾਬਿਆਂ ਨੂੰ ਤਾਂ ਆਪ ਪਤਾ ਭਰਾਵੋ ਇੱਥੇ ਜੋ ਅਸੀਂ ਨਜ਼ਾਰੇ ਲੈਣੇ ਆ। ਸੋ ਕਹਿਣ ਦਾ ਮਤਲਬ ਜਿੰਨੇ ਬਾਬੇ ਆ, ਬਾਬਿਆਂ ਨੂੰ ਨਰਕ ਸੁਰਗ ਬਾਰੇ ਸਾਰਾ ਪਤਾ ਵੀ ਗਾਂਹ ਕੱਖ ਨਹੀਂ, ਜੋ ਧਰਤੀ ਤੇ ਆ ਉਹੀ ਸਵਰਗ ਆ ਬਸ। ਠੀਕ ਆ, ਸਾਡੀ ਕਿਸਾਨੀ, ਸਾਡੇ ਮਜ਼ਦੂਰ, ਸਾਡੇ ਨੌਜਵਾਨ ਇਹ ਗਾਂਹ ਸੁਰਗਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਇੱਥੇ ਵਿਚਾਰੀ ਨਰਕ ਦੀ ਜ਼ਿੰਦਗੀ ਜਿਉਂਦੇ ਆ ਭਰਾਵੋ। ਇੱਥੇ ਜਿਹੜਾ ਸੁਰਗ ਤੁਸੀਂ ਬਣਾ ਸਕਦੇ ਹੋ ਉਹ ਸੁਰਗ ਨੂੰ ਜ਼ਰੂਰ ਬਣਾਇਆ ਕਰੋ। ਸੁਰਗ ਕਿਵੇਂ ਬਣੂਗਾ? ਜਿਵੇਂ ਤੁਸੀਂ ਕਿਤਾਬਾਂ ਪੜ੍ਹ ਕੇ, ਇਹ ਕਿਤਾਬਾਂ ਤੋਂ ਤੁਹਾਨੂੰ ਗਿਆਨ ਮਿਲਣਾ ਭਰਾਵੋ, ਆਹ ਫੋਨਾਂ ਤੋਂ, ਯੂਟਿਊਬ ਤੋਂ ਕੁਛ ਨਹੀਂ ਮਿਲਣਾ, ਕਿਉਂਕਿ ਜਿਹੜੀਆਂ ਗੱਲਾਂ ਇਹ ਕਿਤਾਬਾਂ ਦੇ ਵਿੱਚ ਆ, ਜਿੰਨਾ ਪੜ੍ਹੋਗੇ ਓਨਾ ਤੁਹਾਨੂੰ ਬੁੱਧੀ ਆਊਗੀ, ਸਮਝ ਆਊਗੀ ਅਸੀਂ ਭੁੱਖੇ ਕਿਉਂ ਮਰਦੇ ਹਾਂ, ਇਹਦਾ ਕੀ ਕਾਰਨ ਆ, ਸਾਡੇ ਪਿੱਛੇ ਆ ਕਿਹੜੇ ਕਿਹੜੇ ਤਾਕਤਾਂ ਕੰਮ ਕਰਦੀਆਂ ਤੇ ਸਾਡੀ ਇੱਥੇ ਜਿਹੜੀ ਹੋਣੀ ਬਦਲ ਸਕੇ। ਉਹ ਹੋਣੀ ਨੂੰ ਬਦਲਦੀਆਂ ਗੱਲਾਂ ਸੋਚੋਗੇ ਭਰਾਵੋ। ਆਹ ਜਿਹੜੇ ਭੂਤ ਭਮੱਕੜਾ ਆ, ਜਿਹੜਾ ਸਾਰਾ ਬਾਬਿਆਂ ਵਾਲਾ ਸਾਜ਼ਬਾਜ਼ ਆ ਭਰਾਵੋ, ਇਹ ਸਭ ਇਹ ਲੀਡਰਾਂ ਤੇ ਬਾਬਿਆਂ ਦੀ ਇੱਕ ਇੱਕ ਆੜੀ ਆ, ਪੱਕੀ ਦੋਸਤੀ ਆ, ਕਿਉਂਕਿ ਲੋਕਾਂ ਨੂੰ ਕਿਸਮਤ ਤੇ ਛੱਡਿਆ ਹੋਇਆ। ਕਿਵੇਂ ਕਿਸਮਤ ਤੇ ਕਿਵੇਂ ਛੱਡਿਆ ਹੋਇਆ ਕਿ ਤੁਸੀਂ ਆਪਣਾ ਜੀਵਨ ਇੱਥੇ ਚਾਹੇ ਨਰਕ ਕੱਟ ਜੋ, ਤੁਹਾਨੂੰ ਗਾਂਹ ਸੁਰਗ ਮਿਲ ਜੂ ਭਰਾਵੋ, ਗਾਂਹ ਕੁਛ ਨਹੀਂ ਜਾਣਾ ਭਰਾਵੋ। ਸੋ ਆ ਜਾਓ ਜੀ, ਹੁਣ ਤੁਹਾਨੂੰ ਫੇਰ ਮੈਜਿਕ ਟ੍ਰਿਕ ਭਾਨਾ ਹੀ ਦਿਖਾਉਣਗੇ।
ਮੈਨੂੰ ਨਾ ਕਹਿ ਬਾਬਾ। ਹਾਂਜੀ, ਹੈਲੋ, ਆਵਾਜ਼ ਆਉਂਦੀ ਪਈ ਮੇਰੀ? ਮੇਰਾ ਪਿੰਡ ਸਹਾਰਨਾ ਭਰਾਵੋ, ਅੱਡੇ ਤੇ ਮੇਰਾ ਘਰ ਆ। ਹਰੇਕ ਪਿੰਡ ਬਾਬੇ ਆ, ਪਰ ਇਹਨਾਂ ਤੋਂ ਵੀ ਬਚੋ। ਮੈਂ ਅੱਡੇ ਤੇ ਬੈਠਾ ਹੁੰਨਾ, ਵਾਸਤੇ ਤੇ ਬੁੜੀ ਉਤਰਦੀ ਆ, ਉਹਨੇ ਬਾਬੇ ਕੋਲੇ ਜਾਣਾਗਾ। ਉਹ ਮੈਨੂੰ ਕੀ ਕਹਿੰਦੀ ਆ, ਕਾਕਾ ਸਿਆਣੇ ਦਾ ਘਰ ਕਿਹੜਾ? ਮੈਂ ਕਿਹਾ ਅਸੀਂ ਕਮਲੇ ਆ, ਅਸੀਂ ਵੀ ਭਾਈ ਸਿਆਣੇ ਆ। ਇੱਕ ਹੋਰ ਬੁੜੀ ਆਉਂਦੀ ਆ, ਕੀ ਕਹਿੰਦੀ ਆ, ਚਾਚਾ ਮੈਂ ਪਾਣੀ ਕਰਾਉਣਾ ਆ। ਗੜਵੀ ਵਿੱਚ ਕੀ ਭਾਈ ਪਾਣੀ, ਫਿਰ ਪਾਣੀ ਦਾ ਪਾਣੀ ਕੀ ਕਰਾਂਗੇ? ਮੈਂ ਕਿਹਾ ਤੂੰ ਆ ਕਹਿ ਵੀ ਮੈਂ ਦੁੱਧ ਕਰਾਉਣਾ। ਮੈਂ ਕਿਹਾ ਭਾਈ ਮੈਂ ਨਹੀਂ ਪਾਣੀ ਕਰਦਾ, ਤੀਜਾ ਘਰ ਕਰਦਾ। ਚਾਚਾ ਉਹਨਾਂ ਦਾ ਬਾਰ ਲੱਗਿਆ ਪਿਆ। ਮੈਂ ਕਿਹਾ ਅੰਦਰੋਂ ਕਿ ਬਾਹਰੋਂ? ਕਹਿੰਦੀ ਅੰਦਰੋਂ। ਮੈਂ ਕਿਹਾ ਅੰਦਰ ਬੰਦਿਆਂ ਬੋਲ ਮਾਰ, ਜੇ ਬਾਹਰੋਂ ਲੱਗਿਆ ਉਹ ਕਿਤੇ ਵਗ ਗਏ। ਇਹਦੇ ਦੋ ਹੱਲ ਹੁੰਦੇ ਆ ਭਾਈ। ਕਹਿੰਦੀ ਚਾਚਾ ਬਾਹਰ ਤਾਂ ਅੰਦਰੋਂ ਲੱਗਿਆ। ਮੈਂ ਕਿਹਾ ਅੰਦਰ ਬੰਦੇ ਨੇ। ਕਹਿੰਦੀ ਚਾਚਾ ਬੋਲ ਤੂੰ ਮਾਰ ਦੇ। ਮੈਂ ਕਿਹਾ ਮੈਂ ਮਾਰ ਦੇਣਾ, ਫੜੋ। ਮੈਂ ਬੋਲ ਮਾਰਾਂ, ਮੈਂ ਕਿਹਾ ਤਾਇਆ ਤਾਇਆ, ਉਹ ਨਹੀਂ ਆਇਆ। ਉਹਨੇ ਇਸ਼ਾਰਾ ਕਰਕੇ ਸਮਝਾਇਆ, ਕਹਿੰਦਾ ਰੌਲਾ ਨਾ ਪਾਓ ਓਏ, ਆਉਣੇ ਆ। ਉਹਦੇ ਘਰਾਂ ਵਾਲੀ ਆ ਗਈ, ਉਹਨੇ ਬਾਹਰ ਖੋਲ ਕੇ ਪੁੱਛਿਆ, ਹਾਂ ਬੋਲੋ ਭਾਈ ਕੀ ਕੰਮ ਆ? ਕਹਿੰਦੀ ਜੀ ਪਾਣੀ ਕਰਾਉਣਾ, ਸਾਡੀ ਮੈਂਸ ਨਹੀਂ ਮਿਲਦੀ। ਉਹ ਕਹਿੰਦੀ ਅਸੀਂ ਤਾਂ ਆਪਾਂ ਵੀ ਜੂੜ ਪਾ ਰੱਖਿਆ, ਉਹਨਾਂ ਦੀ ਵੀ ਨਹੀਂ ਮਿਲਦੀ। ਕੋਈ ਰਾਹ ਵਿੱਚ ਟੂਣਾ ਕਰਿਆ ਪਿਆਗਾ, ਟੂਣੇ ਦਾ ਸਮਾਨ ਭਰਾਵੋ ਦੁਕਾਨ ਤੋਂ ਆਇਆਗਾ, ਦੁਕਾਨਦਾਰ ਤਾਂ ਉਹਦੇ ਕੋਲੇ ਬੈਠਾਗਾ। ਇੱਕ ਬੰਦੇ ਨੇ ਲਿਆ ਕੇ ਰੱਜ ਧਰਤਾ, ਇੱਕ ਉਹਦੇ ਕੋਲ ਦੀ ਟੱਪ ਗਿਆ, ਇੱਕ ਡਰ ਗਿਆ, ਡਰ ਗਿਆ ਸੋ ਮਰ ਗਿਆ। ਬਸ ਟੂਣੇ ਵਿੱਚ ਕੋਈ ਚੀਜ਼ ਨਹੀਂ ਚੱਕ ਕੇ ਖਾਣੀ, ਟੂਣੇ ਵਿੱਚ ਪੈਸੇ ਪਏ ਨੇ, ਪੈਸੇ ਚੱਕ ਲਓ। ਆ ਮੇਰੇ ਕੋਲ ਇੱਕ ਹੋਰ ਮਾਲ ਆ ਗਈ, ਇਹਨੂੰ ਕਈ ਵਾਰੀ ਐਂ ਕਰਾਂਗੇ, ਫਿਰ ਇਹਨੂੰ ਮਨ ਢਿੱਲਾ ਕਰਾਂਗੇ, ਦਿਮਾਗ ਢਿੱਲਾ ਹੈ। ਬਸ ਗੱਲੀ ਬਾਤੀ ਲਾ ਕੇ ਹੇਰਾ ਫੇਰੀ ਕਰਨਾ ਹੁੰਦਾਗਾ। ਹੁਣ ਇੱਕ ਜੋਗੀ ਬਾਬਾ ਕਹਿੰਦਾ, ਕੀ ਕਹਿੰਦਾ, ਮੇਰੇ ਕੋਲੇ ਕਾਲਾ ਇਲਮ ਆ। ਉਹ ਇੱਥੋਂ ਨਬਜ ਫੜਦਾ, ਉਹਨਾਂ ਕੋਲ ਇੱਕ ਖੁੰਡਾ, ਖੁੰਡਾ ਥੱਲੇ ਨਹੀਂ ਡਿੱਗਦਾ, ਧਰਤੀ ਹਰ ਇੱਕ ਚੀਜ਼ ਨੂੰ ਥੱਲੇ ਖਿੱਚਦੀ ਆ। ਸਾਡੇ ਪਿੰਡ ਬਾਬੇ ਕਣਕ ਇਕੱਠੀ ਕਰਕੇ ਲੈ ਗਏ ਡੇਰਾ ਜੀਰੇ ਵਾਲੇ ਸਹਾਰਨਾ, ਕਹਿੰਦੇ ਇੱਥੇ ਗੜੇ ਨਹੀਂ ਪੈਂਦੇ, ਗੜੇ ਬੰਨ੍ਹਦੇ, ਗੜੇ ਉਹਨਾਂ ਦੇ ਡੇਰੇ ਵਿੱਚ ਪੈ ਗਏ, ਜਾ ਕੇ ਪਤਾ ਕਰ ਲਿਓ। ਗੜੇ ਖਿਲਰ ਜਾਂਦੇ ਆ, ਕੁਛ ਦੇਰ ਪੈਂਦੇ ਭਰਾਵੋ, ਮੀਂਹ ਰੋਜ਼ ਪੈਂਦੇ ਆ। ਆ ਲਓ, ਮੈਂ ਨਬਜ ਦੱਬਤੀ ਤੇ ਡੰਡਾ ਮੇਰੇ ਹੱਥ ਦੇ ਨਾਲ ਇਹ ਵੀ ਰੁਕ ਗਿਆ। ਤੁਸੀਂ ਵੀ ਖੜਾ ਕੇ ਦੇਖੋ, ਆ ਦੇਖੋ ਉਂਗਲ ਲੱਗੀ ਆ। ਆਹੀ ਕਾਰਨ ਆ ਉਹ ਇੱਕ। ਜੇ ਮੈਂ ਤੁਹਾਨੂੰ ਨਾ ਦੱਸਦਾ ਫਿਰ ਤੁਸੀਂ ਘਰੇ ਜਾ ਕੇ ਕਿਵੇਂ ਕਰਕੇ ਦੇਖਦੇ? ਆ ਲਓ, ਹਰੇਕ ਗੱਲ ਦੇ ਵਿੱਚ ਵਿਗਿਆਨ ਆ। ਮੈਨੂੰ ਮੇਰੇ ਘਰ ਕਹਿੰਦੀ ਮੈਂ ਤੇਰਾ ਵਰਤ ਰੱਖ ਲਿਆ ਕਰਾਂ। ਮੈਂ ਕਿਹਾ ਕਾਹਦੇ ਵਾਸਤੇ? ਕਹਿੰਦੀ ਤੇਰੀ ਉਮਰ ਵੱਧ ਜੂ। ਤੇ ਮੈਂ ਕਿਹਾ ਜਿਹੜਾ ਬੰਦਾ ਵਿਆਹ ਹੀ ਨਹੀਂ ਉਹਦਾ ਕੌਣ ਰੱਖੂਗਾ? ਸਰੀਰ ਇੱਕ ਖੇਤੀ ਆ ਭਰਾਵੋ। ਰਮਾਲ ਇੱਥੇ ਪਹੁੰਚ ਗਈ, ਕਾਰਨ ਆ ਤਾਰ ਆ, ਆ ਪੱਤੀ ਆ ਭਰਾਵੋ, ਪੱਤੀ ਇਕੱਠੀ ਹੋ ਗਈ।
ਇੱਥੇ ਬੰਨੀ ਆ, ਹੋਰ ਨੇੜੇ ਲਾਉਂਗਾ ਮੈਂ, ਲੋਕ ਲਾ ਕੇ ਬੈਗ ਚੋਂ ਕੱਢ ਕੇ ਲਿਆ ਮੈਂ ਇਹ ਐ ਲਕੋਲੀ। ਇੱਕ ਦੋ ਵਾਰੀ ਐਂ ਕੀਤਾ, ਪਿੱਛੇ ਅੱਡੇ ਉਹ ਜਗ੍ਹਾ ਘੱਟ ਸੀ, ਐਂ ਕਰਦੇ ਕਰਦੇ ਮੈਂ ਲੋਕ ਖੋਲ ਲਿਆ। ਆ ਦੇਖੋ ਲੋਕ ਖੁੱਲ ਗਿਆ। ਐ ਕੱਟ ਪੁੱਚੋ ਮੰਡੀ ਕੋਲ ਇੱਕ ਪਿੰਡ ਪੈਂਦਾ ਚੱਕ ਪਿੰਡ, ਉਹ ਮੈਂ ਕਿਤੇ ਸੁਣੀ ਨਹੀਂਗਾ। ਜਦੋਂ ਮੈਂ ਪੁੱਚੋ ਮੰਡੀ ਕੋਲੇ ਆ ਕੇ ਖੜ ਗਿਆ ਬੱਸ ਅੱਡੇ 'ਚ, ਇੱਕ ਬੁੜੀ ਆ ਕੇ ਮੈਨੂੰ ਕਹਿੰਦੀ, ਕਾਕਾ ਆ ਬੱਸ ਚੱਕੀ ਜਾਊ? ਮੈਂ ਕਿਹਾ ਸਿਰ ਲਾ ਕੇ ਦੇਖ। ਉਹ ਮੈਨੂੰ ਪਿੰਡ ਪੁੱਛਦੀ ਸੀ। ਆ ਮੋਮਬੱਤੀ ਆ ਮੇਰੇ ਕੋਲੇ, ਇਹ ਰਾਤ ਨੂੰ ਚਾਨਣ ਕਰਦੀ ਆ। ਹੁਣ ਕਰ ਲਗਾ ਸੂਰਜ ਚਾਨਣ। ਸੂਰਜ ਕਹਿੰਦਾ, ਬੱਚਿਓ ਉਹ ਹੁਣ ਤੁਸੀਂ ਯਾਰ ਖੇਡਣ ਲੱਗ ਗਏ, ਹੁਣ ਤਾਂ ਮੈਂ ਡੁੱਬ ਜੂੰਗਾ, ਇੱਥੇ ਹਨੇਰਾ ਹੋ ਜੂ, ਉਦੋਂ ਬਾਅਦ ਤੁਹਾਨੂੰ ਕਿਸੇ ਨੂੰ ਨਹੀਂ ਦਿਸਣਾ, ਲਾ ਲਿਓ ਜੋਤ। ਉਸ ਤੋਂ ਬਾਅਦ ਜ਼ਿੰਮੇਵਾਰ ਕੌਣ ਹੋਊਗਾ? ਇਹ ਦੀਵਾ ਕਹਿੰਦਾ ਮੈਂ ਹੂੰ ਭਾਈ, ਮੈਨੂੰ ਜਗਾਓ। ਜਿੱਥੇ ਭਰਾਵੋ ਹਨੇਰਾ ਹੋਵੇ ਉੱਥੇ ਚਾਨਣ ਕਰਦਿਆ ਕਰੋ, ਹਨੇਰਾ ਚਾਨਣ ਤੋਂ ਡਰਦਾ ਗਾ। ਇੱਕ ਬਾਬਾ ਹੋਰ ਮੇਰੇ ਮੈਨੂੰ ਕਹਿੰਦਾ, ਕਾਕਾ ਖੜੋ। ਮੈਂ ਖੜ ਗਿਆ। ਕਹਿੰਦਾ, ਭਗਤਾ ਦੋ ਘੜੀਆਂ ਤੇਰੇ ਹੱਥ ਦੇਖ ਲਈਏ। ਮੈਂ ਕਿਹਾ ਹੱਥ ਦੇਖ ਕੇ ਮੈਨੂੰ ਕੀ ਦੱਸੇਗਾ? ਕਹਿੰਦਾ ਸੱਚੀਆਂ ਗੱਲਾਂ। ਮੈਂ ਕਿਹਾ ਦੱਸੋ। ਕਹਿੰਦਾ ਸਿੱਧਾ ਕਰਕੇ ਦਿਖਾਓ। ਮੈਂ ਕਿਹਾ ਲੈ। ਕਹਿੰਦਾ ਮੁੱਠੀ ਬੰਦ ਕਰ। ਮੈਂ ਕਿਹਾ ਲੈ। ਬਾਬੇ ਨੇ ਮੇਰੇ ਹੱਥ ਫੜ ਲਿਆ ਘੁੱਟ ਕੇ, ਕਹਿੰਦਾ ਸੱਚ ਬੋਲੇਗਾ ਤੂੰ ਝੂਠ ਬੋਲੇਗਾ? ਮੈਂ ਕਿਹਾ ਮੈਂ ਸੱਚ ਬੋਲੂੰ। ਮੈਨੂੰ ਕਹਿੰਦਾ ਤੇਰੇ ਘਰ ਇੱਕ ਭੂਤ ਰਹਿੰਦਾ? ਮੈਂ ਕਿਹਾ ਮੇਰਾ ਰੱਖਿਆ ਹੋਇਆ। ਉਹ ਬਾਬਾ ਮੈਨੂੰ ਕਹਿੰਦਾ ਤੂੰ ਕਾਹ ਤੋਂ ਰੱਖਿਆ? ਮੈਂ ਕਿਹਾ ਬਾਬਾ ਸਾਡੇ ਕੰਧ ਨਹੀਂ ਕੌਲਾ ਨਹੀਂ ਘਰੇ ਨਿਗਾਹ ਰੱਖਦਾ। ਕਹਿੰਦਾ ਕਿੱਥੋਂ ਫੜਿਆ ਸੀਗਾ? ਮੈਂ ਕਿਹਾ ਮੇਰੇ ਸਹੁਰਿਆਂ ਤੋਂ। ਲੈ ਬਾਬਾ ਕਹਿੰਦਾ ਭੱਜ। ਜੇ ਮੈਂ ਡਰ ਜਾਂਦਾ ਚਾਰ ਪੰਜ ਸੌ ਰੁਪਇਆ ਲੈ ਲੈਂਦਾ। ਗੱਲੀ ਬਾਤੀ ਕਰਿਆ, ਮੋਮਬੱਤੀ ਬੁਝ ਗਈ। ਇਹ ਫੁੱਲ ਕਿਵੇਂ ਬਣ ਗਿਆ ਬਈ? ਇਹ ਸਾਰਾ ਸਮਾਨ ਦੁਕਾਨਾਂ ਤੋਂ ਮੁੱਲ ਮਿਲਦਾ ਭਰਾਵੋ। ਐਡਾ ਵੱਡਾ ਫੁੱਲ ਦੇ ਵਿੱਚ ਲੁਕਦਾ ਕਿਵੇਂ ਆ? ਹੁਣ ਆਪਾਂ ਇਹਦੀ ਵਿਆਖਿਆ ਕਰੀਏ। ਆਹ ਪੈਪ ਮੇਰੇ ਮਗਰ ਆ ਕੇ ਦੇਖੋ, ਸਾਰੀ ਗੋਲ ਨਹੀਂ।
ਆਹ ਤਾਰ ਆ ਜਿਹਦਾ ਲੌਕ ਆ, ਮੈਂ ਜਿੰਦਾ ਲਾਤਾ, ਲੌਕ ਖੁੱਲ ਗਿਆ, ਮੋਮਬੱਤੀ ਬਾਹਰ। ਮੈਂ ਲੋਕਾਂ ਨਾਲ ਧੋਖਾ ਕਰਦਾ, ਧੋਖਾ ਕਰਕੇ ਲੋਕਾਂ ਦੀ ਮੈਂ ਲੁੱਟ ਕਰਦਾ ਵੀ ਮੋਮਬੱਤੀ ਆ। ਇਹ ਮੋਮਬੱਤੀ ਨਹੀਂ, ਇਹ ਲੋਹੇ ਦੀ ਪੈਪ ਆ ਭਰਾਵੋ। ਦਸ ਦਿਨਾਂ ਮਗਰੋਂ ਨੂੰ ਚਿੱਟਾ ਰੰਗ ਕਰ ਲੈਣਾ ਮੈਂ। ਆ ਦੇਖੋ, ਪੈਪ ਨੂੰ ਪੈਪ ਅੰਦਰ ਧੋ ਕੇ ਲੈ ਗਈ ਮੋਮਬੱਤੀ ਬਾਈ। ਮੋਮਬੱਤੀ ਆਈ, ਠੀਕ ਆ। ਆਹ ਮੋਮਬੱਤੀ ਆ, ਚਾਨਣ ਕਰਕੇ ਦਿਖਾਉਣਾ ਮੈਂ। ਇੱਥੇ ਮੈਂ ਧਰ ਕੇ ਰੱਖ ਦਾਂਗਾ। ਆਹ ਹੋ ਗਈ ਵਿਅਰਥ। ਆਹ ਮੋਰਾ ਆਰ ਪਾਰ ਆ। ਇਹ ਆਰ ਪਾਰ ਕਿਉਂ ਆ? ਬਾਕੀ ਆਹ ਸਟੈਂਡ ਸੀ ਡੇਢ। ਇਹ ਜੇ ਤਾਂ ਤੋਂ ਬੰਦ ਹੁੰਦਾ ਨਾ, ਫਿਰ ਆਪਾਂ ਫੁੱਲ ਨੂੰ ਆਈਂ ਪਾ ਲੈਂਦੇ, ਜੜ ਥੱਲੇ ਰਹਿ ਜਾਂਦੀ। ਇਹ ਪੁੱਠਾ ਪੈਂਦਾ। ਆ ਦੇਖ, ਇਹਦੇ ਵਿੱਚ ਹੋ ਗਿਆ ਇਕੱਠਾ, ਬਾਹਰ ਆ ਕੇ ਖੇਲਣ ਜੂ। ਸਕੂਲਾਂ 'ਚ ਬੱਚਿਆਂ ਨੂੰ ਦੱਸਦੇ, ਬੱਚੇ ਸਿਆਣੇ ਹੋ ਜਾਓ। ਇੱਕ ਸਕੂਲ ਦੇ ਦੋ ਬੱਚੇ ਸਿਆਣੇ ਹੋ ਗਏ ਨਾ, ਦੋ ਚੋਰ ਘਟ ਜਾਣਗੇ। ਆ ਦੇ, ਜੜ ਥੱਲੇ ਆ ਗਈ, ਬੱਲੇ ਦੇ ਵਿੱਚ ਪਾਤਾ। ਮੋਮਬੱਤੀ ਤਾਂ ਹਾਂ ਧਰਤੀ। ਮੈਂ ਹੁਣ ਕੱਲ੍ਹ ਹੋਰ ਕਿਸੇ ਤੋਂ ਖੇਡਣ ਦਿਖਾਊਂਗਾ ਨਾ, ਉਹ ਜਵਾਕ ਨੂੰ ਹੀ ਨਹੀਂ ਪਤਾ ਇਹਦੇ ਵਿੱਚ ਕੀ ਆ। ਮੈਂ ਇੱਥੋਂ ਤਿਆਰੀ ਕਰਕੇ ਲੈ ਗਿਆ। ਇਹ ਮੋਮਬੱਤੀ ਕਹਿ ਕੇ ਲੋਕਾਂ ਨੂੰ ਮੈਂ ਕਰਦਾ ਭਰਾਵੋ ਧੋਖਾ। ਧੋਖਾ ਕਿਵੇਂ ਕਰਦਾ? ਧੋਖਾ ਮੈਂ ਭਰਾਵੋ ਹਰੇਕ ਚੀਜ਼ ਨਾਲ ਹੀ ਕਰਦਾ। ਵੈਸੇ ਮੈਂ ਹਫ਼ਤੇ ਤੋਂ ਘਰੇ ਗਿਆ, ਸਾਡੇ ਘਰੇ ਨਾ ਰਸੋਈ ਦੇ ਮੂਹਰੇ ਮੇਰੇ ਕੋਲ ਨੇ ਵਿਸ਼ਾਲ ਖੰਡਾਤਾ। ਮੈਂ ਕਿਹਾ ਵਿਸ਼ਾਲ ਕਾਹਤੋਂ ਖੰਡਾਤਾ? ਕਹਿੰਦੀ ਗਵਾਂਢਣ ਕਹਿ ਗਈ। ਕਾਹਦੇ ਵਾਸਤੇ? ਕਹਿੰਦੀ ਆਪਣੀ ਰਸੋਈ 'ਚ ਨਾ ਖੰਡ ਦੇ ਕੀੜੀਆਂ ਆ ਗਈਆਂ। ਮੈਂ ਕਿਹਾ ਵਗ ਗਈਆਂ? ਕਹਿੰਦੀ ਨਾ। ਮੈਂ ਕਿਹਾ ਸੰਭਰ ਕੇ ਪੋਚਾ ਲਾ ਦੇ। ਤੜਕੇ ਮੈਨੂੰ ਇੱਕ ਕੀੜੀ ਦਿਖਾ ਦੀ। ਅੱਜ ਮੈਨੂੰ ਤੜਕੇ ਉਠਾਇਆ, ਮੈਂ ਕਿਹਾ ਉਰੇ ਆ। ਕਹਿੰਦੀ ਕੀ ਆ? ਮੈਂ ਕਿਹਾ ਦਿਖਾ ਕਿੱਥੇ ਕੀੜੀਆਂ? ਕਹਿੰਦੀ ਜੀ ਕਿੱਧਰ ਵਗ ਗਈਆਂ? ਮੈਂ ਕਿਹਾ ਖੰਡ ਵਾਲੀ ਪੀਪੀ ਤੇ ਪੜ੍ਹ ਕੀ ਲਿਖਿਆ? ਮੈਂ ਸਾਡੀ ਖੰਡ ਵਾਲੀ ਪੀਪੀ ਤੇ ਲਿਖਤਾ ਨੂਨ। ਕੀੜੀਆਂ ਪੜ੍ਹ ਕੇ ਮੋੜ ਜਾਂਦੀਆਂ ਨੇ, ਉਹਨਾਂ ਨੂੰ ਖੰਡ ਹੀ ਨਹੀਂ ਦਿੰਦੀ। ਐਂ ਧੋਖਾ ਕਰਦਾ ਮੈਂ ਲੋਕਾਂ ਨਾਲ।
ਰਾਜਾ ਮਾਨ
ਚੱਲ ਵੀ ਹੱਥ
ਜਾ ਚਲੀਏ ਫਿਰ ਕਵੇਲਾ ਵਾਲਾ ਹੋ ਜੂ ਆਪਾਂ ਨੂੰ।
ਹਾਂਜੀ ਭਾਈ, ਚਾਹ ਬਣਾ ਦੇਣਾ ਲੈ ਕੇ।
ਹਾਂਜੀ, ਇੱਕ ਬਿਲਕੁਲ ਨਵੀਂ ਆਈਟਮ ਤੁਸੀਂ ਦੇਖੀ ਨਹੀਂ ਹੋਣੀ ਤੇ ਉਹ ਤੁਹਾਨੂੰ ਸਾਡੇ ਸਾਥੀ ਭਾਨਾ ਜੀ ਦਿਖਾਉਣ ਜਾ ਰਹੇ।
ਇਹ ਰੁਮਾਲ ਆ ਮੇਰੇ ਕੋਲ ਵਿੱਚ ਰੁਮਾਲ, ਇਹਦਾ ਮੈਂ ਚੂਹਾ ਬਣਾਉਂਗਾ, ਚੂਹਾ ਫਿਰ ਭੱਜੂਗਾ। ਵਿਗਿਆਨ ਇਹ ਕਹਿੰਦਾ ਕਿ ਜਿਹੜੀ ਚੀਜ਼ ਦੇ ਵਿੱਚ ਜਾਨ ਹੀ ਨਹੀਂ, ਜਿੰਨਾ ਤੱਕ ਉਹਨੂੰ ਬਲ ਨਾ ਲੱਗੇ, ਉਹ ਚੀਜ਼ ਆਪਦੇ ਆਪ ਅਗਾਂਹ ਨਹੀਂ ਹਿਲਦੀ। ਤੇ ਜਿਹੜਾ ਜੋਗੀ ਬਾਬਾ ਉਹਨੂੰ ਭਜਾਊ, ਇਹਨੂੰ ਬਣਾਉਣਾ ਸਿੱਖ ਲਓ ਪਹਿਲਾਂ ਜਾ ਕੇ।
ਐਂ ਕਰ ਲਓ ਰੁਮਾਲ, ਇਹਨੂੰ ਮੰਜੇ ਤੇ ਧਰ ਲਓ। ਆਹ ਧਰ ਲਿਆ ਆਪਾਂ ਮੰਜੇ ਤੇ ਇੱਥੇ, ਇਹਦਾ ਅੱਧ ਕਰ ਲਓ, ਕੰਨੀ ਨੂੰ ਦੱਬ ਦਿਓ, ਪੂਰਾ ਨੂੰ ਗੇੜੇ ਦੇ ਲਓ। ਇਹ ਗੇੜੇ ਨਾ ਗਿਣਿਓ, ਕਿਉਂਕਿ ਰੁਮਾਲ ਆਪਣੇ ਕੋਲੇ ਵੱਡੇ ਛੋਟੇ ਹੁੰਦੇ ਨੇ। ਇੰਨੀ ਜਗ੍ਹਾ ਛੱਡਤੀ, ਊਂਧਾ ਕਰ ਦਿਓ, ਉਹ ਮੈਂ ਕਿਰੀ ਦਾ ਅੱਧ ਕਰ ਦਿਓ, ਇੱਥੇ ਹੋ ਗਿਆ। ਫੇਰ ਦੱਬ ਦਿਓ, ਆਹ ਦੋ ਲੜ ਇਹਦੇ ਵਿੱਚ ਮੋਸ ਦਿਓ। ਰਜਾਈ ਦੇ ਗਲਾਂ ਵਾਂਗੂ ਉਧੜ ਕੇ ਬਣ ਗਿਆ ਸਰਾਣਾ। ਇਹਨੂੰ ਸਰਾਣੇ ਤੋਂ ਗਾਹਾਂ ਟੱਪ ਜਾਓ, ਦੋ ਲੜ ਆਉਂਦੇ ਆ ਬਾਹਰ, ਇੱਕ ਲੜ ਮਾੜਾ ਜਾਣਾ ਉਹ ਵੱਡਾ ਹੋਊਗਾ। ਤੇ ਫਿਰ ਬਈ ਵੱਡਾ ਕਾਹਤੋਂ ਹੋਊਗਾ? ਕਿਉਂਕਿ ਚੂਹੇ ਦੀ ਪੂਛ ਚੂਹੇ ਨਾਲੋਂ ਲੰਮੀ ਹੁੰਦੀ ਹੈ, ਬਸ ਇੰਨਾ ਕੁ ਫਰਕ ਹੈ ਇਹਦਾ। ਇਹ ਬਣ ਗਈ ਪੂਛ, ਇਹ ਮੂੰਹ ਤੇ ਇਹਦਾ ਕੰਨ ਬਣ ਗਏ। ਆਹ ਆਹ ਬੈਠਾ ਗਾ, ਇਹਨੂੰ ਕੋਈ ਤੋੜ ਨਹੀਂ ਸਕਦਾ, ਇਹਦੇ ਵਿੱਚ ਜਾਨ ਨਹੀਂ। ਇਹਦੇ ਲਾ ਦੋ ਆ ਕੇ ਹੱਥ ਤੇ ਫਿਰ ਭੱਜੂਗਾ। ਬਸ ਓਏ ਬਸ ਬਸ ਬਸ। ਹੁਣ ਤੁਸੀਂ ਭਜਾ ਕੇ ਦੇਖੋ ਕਿਵੇਂ ਭੱਜੂ ਬਾਈ। ਹੱਥ ਦੇ ਧਰ ਲਿਆ, ਬਾਬੇ ਨੇ ਮੂੰਹ ਦੀ ਆਵਾਜ਼ ਕਰਤੀ। ਜਦੋਂ ਜੋਗੀ ਬਾਬਾ ਹੱਥ ਉਹਲੇ ਤੇ ਲੈ ਕੇ ਜਾਵੇ ਨਾ, ਉਹ ਕੀ ਕਰਦਾ? ਬਹੁਤ ਕ ਦੇਣੇ ਥੱਲੜੇ ਹੱਥ ਦੀ ਉਂਗਲ ਦੀ ਕੋਈ ਸ਼ਰਾਰਤ ਕਰਦਾ। ਆਹ ਦੇਖੋ, ਉਂਗਲ ਨੂੰ ਮੈਂ ਕਰੂੰਗਾ, ਉਂਗਲ ਮਾਰਦਾ ਮੈਂ, ਹਰੇਕ ਗੱਲ ਦੇ ਪਿੱਛੇ ਯਾਰ ਕੋਈ ਕਾਰਨ ਆ। ਲੈ ਇਹਨੂੰ ਕਰੋ, ਇਹ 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 ਕਿੱਧਰ ਗਿਆ? ਉਹਦੇ ਵਗਦਾ ਹੀ ਨਹੀਂ, ਇਹ ਇਹ ਵਗਦਾ ਨਹੀਂ, ਨਾ ਨਾ ਨਹੀਂ। ਚੱਲ ਇਹ ਇਹ ਸੱਚ ਮੈਂ ਖੇਡਾਂ ਸਕੂਲਾਂ ਵਿੱਚ ਦਿਖਾਉਣਾ ਹੁੰਦਾ ਗਾ। ਸਕੂਲਾਂ ਦੇ ਵਿੱਚ ਬੱਚੇ ਨੇੜੇ ਨੇੜੇ ਘਰਾਂ ਦੇ ਵਗ ਜਾਂਦੇ, ਮੈਨੂੰ ਆਟਾ ਲਿਆਉਂਦੇ ਆ, ਪਾਈਆ ਪਾਈਆ ਅੱਧੇ ਅੱਧੀ ਕਿਲੋ ਆਟਾ ਲਿਆ ਕੇ ਮੇਰੀ ਬੋਰੀ ਭਰ ਦਿੰਦੇ ਆ। ਫਿਰ ਮੈਂ ਆਟਾ ਹੱਟ ਤੇ ਵੇਚ ਕੇ ਕੀ ਕਰਦਾ? ਮੈਂ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਦਾ। ਮੇਰਾ ਸਰੀਰ ਡਾਕਟਰ ਨੂੰ ਦਾਨ ਕੀਤਾ ਗਾ। ਬਾਕੀ ਦੋ ਵਿਆਹ ਨੇ, ਤਿੰਨ ਮੇਰੇ ਕੁੜੀਆਂ ਨੇ। ਦੋ ਕੁੜੀਆਂ ਤਾਂ ਮੈਂ ਵਿਆਹਤੀਆਂ, ਇੱਕ ਮੇਰੀ ਗੁੱਡੀ ਪੜ੍ਹਦੀ ਆ। ਉਹ ਪੈਸੇ ਇਕੱਠੇ ਕਰਕੇ ਨਾ ਮੈਂ ਕਾਪੀ ਪੈਨ ਲੈ ਕੇ ਬੱਚਿਆਂ ਨੂੰ ਸਕੂਲਾਂ 'ਚ ਵੰਡ ਜਾਂਦਾ। ਮੈਂ ਸਵਾਲ ਬੋਲਦਾ ਨਾ ਬਦਲਣਾ। ਗੁਰਦੁਆਰੇ ਡੇਰੇ ਮੰਦਰਾਂ ਵਿੱਚ ਰਾਤਾਂ ਕੱਢਦਾ ਗਾ, ਕਿਤੇ ਗੋਲਕ 'ਚ ਨਹੀਂ ਪੈਸਾ ਪਾਇਆ। ਜਿਹੜਾ ਬਾਬਾ ਡਾਲੀ ਵਾਲਾ ਭਾਈ ਆ, ਉਹਨੂੰ ਮੈਂ ਸੌ ਰੁਪਇਆ ਦਿੰਦਾ ਹੁੰਦਾ, ਬਾਬਾ ਤੇਰੀ ਤਨਖਾਹ ਘੱਟ ਆ, ਤੂੰ ਰੱਖ ਲੈ ਕੋਲੇ। ਉਹ ਵੀ ਤਾਂ ਦੋ ਰਾਤਾਂ ਕਟਾ ਦਿੰਦਾ, ਠੀਕ ਆ ਨਾ? ਤੇ ਹੁਣ ਮੈਨੂੰ ਜੇ ਕਿਸੇ ਨੇ ਪੰਜ ਦਸ ਰੁਪਏ ਦੇਣੇ, ਮੈਨੂੰ ਦੇ ਦਿਓ, ਚੰਗਾ।